ਪਿੰਡ ਛਾਜਲਾ ਤੋਂ ਤਸਵੀਰਾਂ ਦਿਖਾ ਰਿਹਾ ਜੀ। ਅਮਰਜੀਤ ਕੌਰ, ਅਮਰਜੀਤ ਕੌਰ ਪਤਨੀ ਸਵਰਗੀਏ ਜੈਲਾ ਸਿੰਘ ਜੀ ਤੇ ਮਜ਼੍ਹਬੀ ਸਿੱਖ, ਮਜ਼੍ਹਬੀ ਸਿੱਖਾਂ ਦੇ ਘਰ ਨੇ ਜੀ।
ਹਾਂਜੀ। ਹਾਂ,
ਇਹ ਵਿਚਾਰੇ ਇਕੱਲੇ ਨੇ ਬੇਬੇ ਜੀ ਤੇ ਧੀਆਂ ਨੇ, ਹਨਾ ਜੀ?
ਬੱਚਾ ਹੈ ਨਹੀਂ, ਕੱਲੀ ਆ।
ਕਿੰਨੀਆਂ ਧੀਆਂ ਨੇ?
ਪੰਜ ਨੇ।
ਪੰਜ ਧੀਆਂ ਨੇ, ਉਹ ਤਾਂ ਵਿਆਹੀਆਂ ਗਈਆਂ।
ਵਿਆਹੀਆਂ ਹੋਈਆਂ ਨੇ ਵੇ।
ਚਲੋ, ਤੇ ਇਹਨਾਂ ਦੇ ਘਰ ਦੀ ਹਾਲਤ ਨਾਜ਼ੁਕ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ, ਜੋ ਕਦੇ ਵੇਲੇ ਵੀ ਹਾਦਸਾ ਵਾਪਰ ਸਕਦਾ, ਗਿਰ ਸਕਦਾ ਇਹਨਾਂ ਦਾ ਘਰ। ਤੇ ਦੇਖ ਸਕਦੇ ਹੋ ਜੀ ਤੁਸੀਂ, ਜੋ ਬਾਲੇ ਨੇਗੇ, ਕੜੀਆਂ ਨੇਗੀਆਂ, ਉਹ ਝੁਕ ਰਹੀਆਂ ਨੇ ਤੇ ਵੱਡਾ ਹਾਦਸਾ ਕਿਸੇ ਵੇਲੇ ਵੀ ਵਾਪਰ ਸਕਦਾ। ਬੇਬੇ ਇਕੱਲੀ ਆ ਬਾਕੀ।
ਆਹ ਆ ਵੀ ਸਾਰੇ।
ਤੇ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ, ਤੇ ਚੂਣ ਲੱਗ ਰਿਹਾ ਜੀ ਇਹ।
ਉਹ ਕੰਧ ਕਹਿ ਰਹੀ ਹੈ ਪਈ।
ਤੇ ਕੰਧਾਂ ਵੀ ਕਹਿ ਰਹੀਆਂ ਦੱਸ ਰਹੇ ਨੇ ਇਹ, ਤੇ ਕਿ- ਕਿਸੇ ਵੇਲੇ ਵੀ ਇਹ ਗਿਰ ਸਕਦਾ। ਤੇ ਇੱਧਰ ਨੀਵਾਂ ਵੀ ਬਹੁਤ ਹੈਗਾ ਤੇ ਪਾਣੀ ਭਰ ਜਾਂਦਾ ਇਹਦੇ ਵਿੱਚ ਤੇ ਮੀਂਹਾਂ ਦੇ ਵਿੱਚ ਚੋਂਦਾ।
ਹੁਣ ਮੈਂ ਤਾਂ ਕਰਦੀ ਆ ਭਾਈ।
ਉਹਦੇ ਨੂੰ ਵੀ ਪਤਾ ਲੱਗਿਆ ਨਹੀਂ, ਬਾਈ ਨੂੰ ਬੁਲਾ ਲੈਣੇ, ਵੀਡੀਓ ਕਰਕੇ ਤੁਹਾਡੀ ਵੀਡੀਓ ਲੈ ਜਾਓ।
ਤੁਸੀਂ ਦੇਖ ਰਹੇ ਹੋ ਜੀ। ਹਾਂ ਜੀ ਮਾਤਾ ਜੀ, ਕੀ
ਬਹਿ ਕੇ ਬਹਿ ਕੇ ਬਾਹਰ ਚ ਕੱਢਦੀ ਰਹੀ ਹਾਂ ਪਾਣੀ ਜੀ।
ਮੀਂਹਾਂ 'ਚ?
ਹਾਂ, ਮੀਂਹਾਂ ਚ, ਮੀਂਹ ਪੈਂਦੇ ਚ ਕੱਢਦੀ ਰਹੀ ਹਾਂ ਬੱਠਲ ਨਾਲ।
ਅੱਛਾ, ਉੱਪਰੋਂ ਚੂਈ ਜਾਂਦਾ, ਤੁਸੀਂ ਕੱਢੀ ਜਾਂਦੇ ਹੋ।
ਹੋਰ ਉੱਤੋਂ ਚੋਈ ਜਾਂਦੇ, ਬਾਹਰ ਚ ਬਹਿ ਕੇ ਕੱਢਦੀ ਰਹੀ ਹਾਂ, ਵਿੱਚ ਕਿਤੇ ਦੱਬ ਨਾ ਲਵੇ ਛੱਤ।
ਅੱਛਾ ਜੀ।
ਆਥਣੇ ਉਹ ਪੈਣ ਨਹੀਂ ਦਿੰਦੇ, ਗੁਆਂਢੀਆਂ ਦੇ ਜਵਾਕ ਕਹਿ ਦਿੰਦੇ ਨੇ ਨਾ ਤਾਈ ਸਾਡੇ ਕੋਲ ਪੈ ਜਾ ਕੇ।
ਅੱਛਾ ਜੀ, ਉੱਪਰ ਕਾਗਜ਼ ਕੂਗਜ਼ ਨਹੀਂ ਪਾਇਆ ਕੋਈ?
ਕਾਗਜ਼ ਪਵਾਇਆ ਹੈਗਾ, ਉਹ ਫਿਰ ਵੀ ਚੋਈ ਜਾਂਦਾ ਤਾਂ ਟੱਪ ਵਾਂਗੂ ਹੀ।
ਅੱਛਾ ਜੀ।
ਮੈਂ ਤਾਂ ਸ਼ੀਸ਼ੇ ਦਾ ਕਾਗਜ਼ ਵੀ ਪਵਾਤਾ ਜਵਾਕਾਂ ਤੋਂ ਮੰਗਾ ਕੇ।
ਅੱਛਾ, ਫਿਰ ਮਣੀ ਹਟਿਆ ਚੂਣੋ।
ਨਾ ਚੋਈ ਜਾਂਦਾ ਜੀ।
ਚਲੋ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ? ਮੌਕੇ ਤੇ ਸਰਕਾਰ ਆ ਜਾਓ।
ਸਰਕਾਰ ਜੀ ਜੇ ਦੋ ਮੰਜਿਆਂ ਦਾ ਪਾ ਦੇਣ ਤਾਂ ਬੈਠੀ ਰਹਾਂ, ਨਹੀਂ ਤਾਂ ਫਿਰ ਗਿਰ ਸਕਦਾ ਹੈ।
ਹਾਂ, ਨਹੀਂ ਗਿਰ ਸਕਦਾ ਉੱਪਰ ਗਿਰ ਜੂ।
ਹੁਣ ਸਮਾਨ ਵੀ ਸਾਰਾ ਆਈਂ ਪਿਆ ਹੈਗਾ।
ਡਿੱਗ ਸਕਦਾ ਉੱਪਰ।
ਠੀਕ ਹੈ ਜੀ, ਆਪਦਾ ਨਾਮ ਦੱਸ ਦਿਓ ਬੇਬੇ।
ਨਾਮ ਅਮਰਜੀਤ ਕੌਰ।
ਤੇ ਘਰ ਵਾਲੇ ਦਾ ਨਾਮ?
ਕਰਨ ਵਾਲੇ ਨੂੰ ਜੈਲਾ ਸਿੰਘ।
ਤੇ ਕਿੰਨੀਆਂ ਧੀਆਂ ਨੇ?
ਪੰਜ।
ਠੀਕ ਹੈ ਜੀ, ਕੀ ਕਹੋਗੇ ਇਹਨਾਂ ਬਾਰੇ ਜੀ ਤੁਸੀਂ?
ਪੰਜ ਵਿਆਹੀਆਂ ਹੋਈਆਂ।
ਅਸੀਂ ਜੀ ਇਹਨਾਂ ਦਾ ਘਰ ਪੈਣਾ ਸ਼ੁਰੂ ਕਰ ਦਿਓ ਜੀ, ਹੋਰ ਕੁਛ ਨਹੀਂ ਮੰਗ ਨਹੀਂ ਸਾਡੀ। ਇਹ ਤਾਂ ਟਾਈਮ ਕਿਸੇ ਦੇ ਕਿਸੇ ਦੇ ਟਾਈਮ ਕੱਢਦੇ ਆ ਜਾ ਜਾ ਵਿਚਾਰੀ। ਇਹ ਟਾਈਮ ਧੀਆਂ ਕੋਲੇ ਵਗ ਜਾਂਦੀ, ਧੀਆਂ ਕਹਿ ਦਿੰਦੀ ਫੇਰ ਵਗ ਜਾਂਦੀ ਹੈ, ਆ ਜਾਂਦੀ ਹੈ ਵਿਚਾਰੀ ਘਰ ਦੀ ਮਾਰੀ, ਹਾਲ ਦੇਖ ਕੇ ਆਦੇ ਘਰ ਨੂੰ ਦੇਖ ਕੇ ਆ ਜਾਂਦੀ ਹੈ।
ਹੂੰ।
ਕਹਿ ਦਿੰਦੀ ਮੈਂ ਕਿੱਥੇ ਬੈਠਾਂ, ਕਿੱਥੇ ਮੈਂ ਉੱਠਾਂ। ਇਹਦਾ ਘਰ ਪੈਣ ਦੀ ਮੌਜੂਦ ਕਰੋ ਜੀ ਮਾੜਾ ਮੋਟਾ ਤੁਸੀਂ ਜੀ।
ਹੁਣ ਰੋਟੀ ਪਕਾਉਣ ਨੂੰ ਜਗ੍ਹਾ ਵੀ ਨਹੀਂ ਤੀ ਵੀ ਗੈਸ ਧਰ ਕੇ ਰੋਟੀ ਲਾ ਲੂ ਜਾਂ
ਹੁਣ ਧੰਨਵਾਦ।
ਅੱਛਾ।
ਚੁੱਲ੍ਹਾ ਧਰ ਕੇ ਰੋਟੀ ਲਾ ਲੂ, ਬਣਾ ਲੂ।
ਅੱਛਾ, ਵੀ ਚੂਈ ਜਾਂਦਾ ਹਨਾ।
ਹਾਂ।
ਹੋਰ ਚੋਈ ਜਾਂਦਾ ਤੇ ਉਹਦੇ ਪਾਣੀ ਖੜਦਾ ਤੇ ਤੁਹਾਡੇ ਸਾਹਮਣੇ।
ਹਾਂ ਜੀ ਹਾਂ, ਤੁਸੀਂ ਦੇਖ ਸਕਦੇ ਹੋਗੇ।
ਹੋਰ ਸਾਰੇ ਉਹਦੇ ਪਾਣੀ ਆ ਆਹ ਟੋਆ ਕਰਕੇ ਇੱਥੋਂ ਕੱਢੀ ਜਾਂਦੀ ਬੱਠਲ ਚ ਪਾਪਾ।
ਠੀਕ ਹੈ ਜੀ, ਤੇ ਮਦਦ ਹੋਣੀ ਚਾਹੀਦੀ ਹੈ ਇਹਨਾਂ ਦੀ।
ਹਾਂਜੀ, ਮਦਦ ਹੋਣੀ ਚਾਹੀਦੀ ਮਾੜੀ ਮੋਟੀ।
ਹਾਂ ਜੀ, ਤੁਹਾਡੇ ਸਿਰ ਤੇ ਹੀ ਆ ਜੀ, ਗਰੀਬਾਂ ਦਾ ਤਾਂ ਹੀ ਟਾਈਮ ਪਾਸ ਹੋ ਜੂਗਾ, ਇੰਨੀ ਕਹਾਈ ਖੰਨੀ ਨਾ।
ਤੁਹਾਡੇ ਤੇ ਭਰੋਸਾ ਜੀ ਸਾਨੂੰ ਤਾਂ। ਹਾਂ, ਤੈਂ ਟਾਈਮ ਪਾਸ ਕਰਨਾ ਜੀ।